ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ? I hope ਬਿਲਕੁਲ ਠੀਕ ਹੋਵਾਂਗੇ। ਅੱਜ ਆ ਤੇਈ ਹੈ ਨਾ ਕਿ ਬਾਈ? ਹਾਂ, ਬਾਈ ਮਾਰਚ, ਮੇਰੇ ਚੇਤੇ ਹੀ ਭੁੱਲ ਜਾਂਦਾ ਆ। ਅਸੀਂ ਚੱਲੇ ਆ ਸਾਰੇ ਕੀਰਤਪੁਰ ਸਾਹਿਬ ਸਰਦਾਰ ਜੀ ਦੇ ਨਾਲ ਹੀ, ਕਿਉਂਕਿ ਹੋਲਾ ਸਟਾਰਟ ਹੋ ਗਿਆ ਆ ਔਰ ਡੈਡੀ ਤੇ ਮਿਹਰ ਆਉਣਗੇ ਬਾਈਕ ਤੇ, ਅਸੀਂ ਗੱਡੀ ਚੱਲੇ ਆ, ਮੈਂ, ਸਰਦਾਰ ਜੀ, ਮੰਨਤ, ਜੰਨਤ, ਤੇ ਅਸੀਂ ਤੇ ਰਾਤ ਨੂੰ ਹੀ ਇਹਨਾਂ ਦੇ ਨਾਲ ਆਵਾਂਗੇ। ਤੇ ਅੱਜ ਮੈਂ ਤੁਹਾਨੂੰ ਵੀ ਦਰਸ਼ਨ ਕਰਾਉਂਗੀ ਹੋਲੇ ਮਹੱਲੇ ਦੇ ਸੰਗਤ ਤੇ, ਔਰ ਬੜਾ ਵਧੀਆ ਲੱਗਦਾ ਪਿਆ, ਬਟ ਅੱਜ ਮੇਰੀ ਥੋੜ੍ਹੀ ਨਾ ਸਿਹਤ ਜੀ ਵੀ ਠੀਕ ਨਹੀਂ ਹੈ। ਇੱਧਰ ਦੇਖੋ ਸਰਦਾਰ ਜੀ ਫੁੱਲ, ਤੁਸੀਂ ਜਦੋਂ ਆਉਣਾ ਹੈ ਨਾ, ਤੁਸੀਂ ਮੂੰਹ ਹੀ ਬੰਨ ਕੇ ਆਉਣਾ ਹੈ ਬਸ, ਕਦੀ ਉੱਦਾਂ ਵੀ ਬੋਲ ਲਿਆ ਕਰੋ। ਇੱਧਰ ਦੇਖਿਓ, ਕਦੀ ਕੁਝ ਬੋਲ ਲਿਆ ਕਰੋ ਨਾ। ਮੰਨਤ, ਆਪਾਂ ਇਦਾਂ ਹੀ ਚੱਲੇ ਆ।
ਚਾਹ ਫੜ ਲਈ ਨਾਲ ਆਪਣੀ।
ਹਾਂ, ਆਪਾਂ ਇਦਾਂ ਹੀ ਚੱਲੇ। ਜਾ ਕੇ ਨਾ ਜੇ ਸਫਾਈ ਵੀ ਕਰਨੀ ਕਰਨਗੀਆਂ ਤੇ ਇਹ ਦੋਨੋਂ ਹੀ, ਮੈਂ ਤਾਂ ਨਹੀਂ ਕਰਨੀ ਕਿਉਂਕਿ ਮੈਂ ਠੀਕ ਨਹੀਂ। ਝਾੜੂ ਪੋਚਾ, ਵਾਈਪਰ ਰੱਖਣਾ ਹੈ ਤੇ ਮੋਪ ਰੱਖਣਾ ਆ, ਦੋਨੋਂ ਚੀਜ਼ਾਂ ਰੱਖਣੀਆਂ।
ਹਾਂ ਸੱਚ।
ਮੈਂ ਲੈ ਕੇ ਆਵਾਂ ਫਟਾਫਟ, ਰੱਖੀਆਂ। ਔਰ ਮੈਂ ਨਾ ਮੋ- ਗੱਡੀ ਨਾ ਗੰਦੀ ਬੜੀ ਹੋਈ ਪਈ ਹੈ, ਉਹ 'ਚ ਪਾਣੀ ਪਾਉਣ ਲੱਗੀ ਆ। ਆਹ ਦੇਖੋ, ਪਿੱਛੇ ਹੀ ਇੰਨਾ ਸਮਾਨ ਲੈ ਕੇ ਬੈਠੇ ਹੋਏ ਆ ਮੰਨਤ, ਜੰਨਤ, ਪ੍ਰੈਸ, ਵਾਈਪਰ, ਸਭ ਕੁਝ।
ਭੂਤ ਨਹੀਂ ਬਣੇ ਆ ਨਾ ਦਿਖਾਓ।
ਬਸ ਚੱਲ ਪਏ ਅੱਜ।
ਮੰਮਾ ਦਾ ਫੋਨ ਦੂਜਾ।
ਇਹ ਸਾਡੇ ਆਂਟੀ ਜਾਂਦੇ ਹੋਏ ਡੇਅਰੀ ਤੇ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਵਧੀਆ।
ਆ ਦੇ ਦਿਓ ਸਾਨੂੰ ਸਮਾਨ, ਦੇ ਦਿਓ।
ਅਸੀਂ ਚੱਲੇ ਆ ਹੋਲੇ ਤੇ, ਉੱਥੇ ਲੈ ਜਾਂਦੇ ਆ।
ਅੱਛਾ।
ਹਾਂ।
ਠੀਕ ਹੈ ਜੀ, ਠੀਕ ਹੈ।
ਦੀ
ਉਹ ਜ਼ਹਿਰ ਵਰਗੇ ਲੱਗਦੇ ਨੇ ਆ ਮੈਨੂੰ ਨੈਣ ਦੋ ਤੇਰੇ ਕਰਾਰੇ ਨੀ, ਸੈਟਿੰਗ ਬਾਹਲੀ ਹੋ ਗਈ ਸੀ।
ਆ ਦੇਖੋ ਜੀ, ਸੰਗਤ ਆ ਚੁੱਕੀ ਹੈ, ਟਰਾਲੀਆਂ, ਟਰੱਕ ਆ ਦੇਖੋ ਕਿੰਨੇ, ਸਭ ਇਹ ਦਰਸ਼ਨ ਕਰਨ ਆਏ ਆ ਕਿਉਂਕਿ ਹੋਲਾ ਸ਼ੁਰੂ ਹੋ ਗਿਆ ਆ ਕੱਲ ਦਾ। ਤੇ ਆ ਦੇਖੋ, ਅੱਜ ਤੇ ਇਹ ਵੀ ਕਿ ਆਪਾਂ ਨਿਕਲ ਪਾ ਰਹੇ ਆ ਇੱਥੋਂ, ਇੰਨਾ ਰਸ਼ ਹੋਣਾ ਆ ਕੋਈ ਹਿਸਾਬ ਨਹੀਂ। ਤਿੰਨ ਦਿਨ ਇੱਥੇ ਰਹਿੰਦਾ, ਫਿਰ ਚੌਵੀ, ਪੱਚੀ, ਛੱਬੀ Anandpur Sahib. ਇੱਧਰ ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ। ਤੇ ਆ ਦੇਖੋ ਸੰਗਤ, ਕਈਆਂ ਨੂੰ ਕਮਰੇ ਮਿਲ ਜਾਂਦੇ ਆ, ਕਈ ਆਪਣੀ ਟਰਾਲੀਆਂ ਟਰੱਕਾਂ ਦੇ ਵਿੱਚ ਹੀ ਸੋ ਜਾਂਦੇ, ਜਿਵੇਂ ਬਾਪੂ ਜੀ ਬੈਠੇ ਹੋਏ ਨੇ। ਬਾਪੂ ਜੀ ਰੂਮ 'ਚ ਆ ਗਏ ਹਾਂ ਅਸੀਂ, ਫਿਰ ਪਹੁੰਚ ਗਏ ਹਾਂ ਰੂਮ 'ਚ। ਕਾਹਦੇ ਲਈ? ਇਹਦੇ ਤੇ ਨਹੀਂ, ਇਨਵੇਟਰ ਵਾਲਾ ਆ। ਪਰਲੇ ਰੂਮ 'ਚ ਜਾਓ ਤੇ ਦੂਜੇ 'ਚ ਜਾਓ, ਇਨਵੇਟਰ ਤੇ ਨਹੀਂ।
ਉਧਰ ਚੱਲ, ਮੈਂ
ਤੇ ਜੰਨਤ ਨੇ ਸੂਟ ਪ੍ਰੈਸ ਕਰਨਾ ਕਿਉਂਕਿ ਇਹਨੇ ਜਾਣਾ ਆ ਹੁਣ ਸਕੂਲ, ਇਹਦੀ ਕਲਾਸ ਆ ਐਮੀਨੈਂਸ ਦੀ। ਐਮੀਨੈਂਸ ਦੀ, ਹਾਂ, ਐਨ ਐਮ ਐਮ ਐਸ ਦੀ। ਅੱਛਾ, ਐਮੀਨੈਂਸ ਔਰ ਐਨ ਐਮ ਐਸ ਦੀ ਦੋਨੋਂ ਕਲਾਸਾਂ ਆ ਔਰ ਉੱਥੇ ਚੱਲੀਏ। ਬਸ ਮੰਨਤ ਹੁਣ ਕਰੇਗੀ ਸਫਾਈਆਂ ਔਰ ਮੈਂ ਕਰੂੰਗੀ ਰੈਸਟ। ਡੈਡੀ ਗਏ। ਹਾਂ, ਇੱਥੇ ਮੀਂਹ ਪਿਆ ਲੱਗਦਾ ਆ, ਬਾਹਰ ਨਾ ਵਿਹੜਾ ਗਿੱਲਾ ਸੀਗਾ। ਤੇ ਚਲੋ ਹੁਣ ਇੱਕ ਵਾਰੀ ਪੂਰੀ ਕਲੀਨਿੰਗ ਹੋ ਜੇ, ਉਸ ਤੋਂ ਬਾਅਦ 'ਚ ਤੁਹਾਨੂੰ ਮੈਂ ਦਿਖਾਉਂਗੀ। ਜੀ ਰੈਡੀ ਹੋ ਗਏ ਆ, ਚੱਲੇ ਆ ਮੈਂ ਤੇ ਡੈਡੀ ਹੁਣ ਆਨੰਦਪੁਰ ਸਾਹਿਬ। ਔਰ ਮੈਂ ਪੋਨੀ ਕਰ ਲਈ ਅੱਜ। ਮੈਂ ਕਿਹਾ ਹੁਣ ਅੱਜ ਹੁਣ ਪੋਨੀ ਹੀ ਕਰੂੰਗੀ, ਵਧੀਆ ਲੱਗਦੀ ਹੈ। ਬਸ ਹਾਂ, ਠੀਕ ਹੈ। ਮੰਨਾ ਜਾਨਾ ਤੁਹਾਨੂੰ ਨਹੀਂ ਦਿਖਾਉਂਦੀ। ਔਰ ਮੈਂ ਪਾਇਆ ਜੇ ਵਾਲਾ ਸੂਟ। ਆਵਾਜ਼ ਆਉਂਦੀ ਪਈ ਤੁਹਾਨੂੰ, ਕਥਾ ਚੱਲਦੀ ਪਈ ਹੈ। ਸਾਹਮਣੇ ਚਰਨ ਕਮਲ ਸਾਹਿਬ ਗੁਰਦੁਆਰਾ ਆ ਤੇ ਹੋਲੇ ਮਹੱਲੇ ਤੇ ਚੱਲਦੀ ਰਹਿੰਦੀ ਇੱਥੇ ਕਥਾ। ਬਸ ਤੁਹਾਨੂੰ ਕਰਾਉ ਕਰਾਉਂਗੀ ਰਸਤੇ ਵਿੱਚ ਦਰਸ਼ਨ ਸੰਗਤ ਦੇ। ਔਰ ਸੌਰੀ ਸੌਰੀ ਸੌਰੀ, ਮੰਨਤ ਇਸ ਤਰ੍ਹਾਂ ਹੀ ਬੈਠੀ ਹੋਈ ਹੈ ਨਾ, ਕਹਿੰਦੀ ਮੰਮਾ ਮੈਨੂੰ ਨਾਲ ਲੈ ਕੇ ਆਇਓ ਮੇਰੇ ਨਾਲ। ਨਾ ਇੱਥੇ ਨਿਕਲ ਗਈ ਫਿੰਸੀ, ਮਤਲਬ ਕਿ ਦੁਖੀ ਕਰ ਦਿੱਤਾ ਹੈ ਮੈਨੂੰ ਇਹਨਾਂ ਨੇ ਤਾਂ।
ਮੰਮਾ।
ਅਸੀਂ ਆ ਗਲੀਆਂ ਦੇ ਵਿੱਚੋਂ ਦੀ ਚੱਲੇ ਆ ਪਿੰਡ ਦੀਆਂ, ਕੀਰਤਪੁਰ ਮਾਰਗ ਗਲੀਆਂ ਚੋਂ ਨਹਿਰ, ਫਿਰ ਆਪਾਂ ਨਹਿਰ ਤੇ ਹੋ ਜਾਣਾ ਆ ਕਿਉਂਕਿ ਉਧਰ ਰੋਡ ਵੱਲੋਂ ਬਹੁਤ ਜ਼ਿਆਦਾ ਰਸ਼ ਆ ਹੋਲੇ ਦੀ ਵਜ੍ਹਾ ਤੋਂ। ਕਿੱਧਰੋਂ ਕਿੱਧਰੋਂ ਹੀ ਜਾਂਦੇ ਪਏ ਆ। ਮੈਂ ਨਹੀਂ ਬੈਠੀ, ਦੇਖੋ ਤਾਂ ਵੀ ਆਵਾਜ਼ ਕਰਦੀ ਵੀ ਮੋਟਰਸਾਈਕਲ ਬਹੁਤ ਜ਼ਿਆਦਾ। ਪਹੁੰਚ ਗਏ ਹਾਂ ਅਸੀਂ ਆਨੰਦਪੁਰ ਸਾਹਿਬ। ਪੂਰੀ ਸਾਫ ਸਫਾਈ ਕਰਤੀ ਰੋਡ ਤੇ ਇਹਨਾਂ ਨੇ ਨਗਰ ਹੋਲੇ ਮਹੱਲੇ ਕਰਕੇ। ਹਜੇ ਰਸ਼ ਘੱਟ ਹੈ ਕਿਉਂਕਿ ਤਿੰਨ ਦਿਨ ਕੀਰਤਪੁਰ ਹੁੰਦਾ ਹੈ ਨਾ ਹੋਲਾ ਮਹੱਲਾ, ਫਿਰ ਚੌਵੀ, ਪੱਚੀ, ਛੱਬੀ ਇੱਥੇ। ਉਹਨਾਂ ਦਿਨਾਂ 'ਚ ਵੀ ਆਵਾਂਗੀ ਮੈਂ ਡੈਡੀ ਦੇ ਨਾਲ ਇੱਕ ਦਿਨ ਤੇ ਤੁਹਾਨੂੰ ਦਿਖਾਵਾਂਗੇ ਕਿੰਨਾ ਜ਼ਿਆਦਾ ਰਸ਼ ਹੁੰਦਾ ਆ। ਤੇ ਦੇਖੋ ਤੁਸੀਂ ਰਸ਼, ਜਦੋਂ ਮੈਂ ਅੱਗੇ ਆਉਂਦੀ ਹਾਂ ਬਿਲਕੁਲ ਖਾਲੀ ਹੁੰਦਾ ਆ ਤੇ ਅੱਜ ਜਿੱਥੋਂ ਤੱਕ ਵੀ ਨਜ਼ਰ ਜਾਂਦੀ ਹੈ ਨਾ, ਬਸ ਸਤਿ ਸ਼੍ਰੀ ਅਕਾਲ, ਗੱਡੀਆਂ ਹੀ ਗੱਡੀਆਂ ਖੜੀਆਂ ਹੋਈਆਂ ਆ। ਸਤਿ ਸ਼੍ਰੀ ਅਕਾਲ ਭਾਜੀ।
ਤੁਹਾਨੂੰ ਕਰਵਾਏ ਦਰਸ਼ਨ ਮਹਾਰਾਜ ਜੀ ਦੇ, ਨਾਲ ਕਸ਼ਮੀਰਾ ਸਿੰਘ ਬਾਬਾ ਜੀ ਵੀ ਆਏ ਹੋਏ ਸੀਗੇ। ਹੁਣ ਦੇਖਦੇ ਹਾਂ ਕੋਈ ਮੇਰੀ ਜਾਣ ਪਛਾਣ ਵਾਲੀ ਆਈ ਕਿ ਨਹੀਂ ਪਹਿਲੀ। ਆਂਟੀਆਂ ਆ ਜਿਹੜੀਆਂ ਹਰ ਵਾਰੀ ਮੈਨੂੰ ਮਿਲਦੀਆਂ ਆ ਇੱਥੇ ਹੋਲੇ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦਿਓ ਤੁਸੀਂ। ਇਹ ਸਾਰੇ ਅੰਮ- ਤੁਸੀਂ ਅੰਮ੍ਰਿਤਸਰ ਤੋਂ ਹੋ ਸਾਰੇ। ਦੋ ਆਂਟੀਆਂ ਇਹ ਆ ਔਰ ਇੱਕ ਆਂਟੀ ਉੱਧਰ ਆ, ਹੁੰਦੇ ਆ। ਮੈਂ ਉਹਨਾਂ ਨੂੰ ਵੀ ਮਿਲਾਉਣੀ ਆ। ਹੂੰ
ਉਹਨੂੰ ਇਹ ਪਤਾ ਨਹੀਂ ਰੇਸ਼ਮਦੀਪ ਨਾਲ ਕੰਮ ਕੀ ਕਰਦਾ ਰਿਹਾ ਵਾ। ਮਹੀਨਾ ਡੇਢ ਮਹੀਨਾ ਤੇ ਹੋ ਗਿਆ ਇਹਨੂੰ ਬਾਹਰ ਉੱਡੀ ਕਰੇ ਤੇ। ਤੇ ਜਿਹਦੇ ਨਾਲ ਇਹ ਕੰਮ ਤੇ ਜਾਂਦਾ ਸੀ ਨਾ, ਉਹਨੂੰ ਇੱਕ ਦਿਨ ਬੰਦਾ ਨਹੀਂ ਲੱਭਦਾ। ਤੇ ਮੁੜ ਕੇ ਮੈਂ ਗਿਆ ਪੈਰ ਤੇ ਮੇਰੀ ਟਕਾ ਵੀ ਗਿਆ ਪੰਦਰਾਂ ਕਿਲੋ।
ਇੱਕ ਆਂਟੀ ਮੇਰੀ ਆ ਆ ਜਿਹੜੇ ਮੈਨੂੰ ਹੁਣ ਮਿਲੇ ਆ। ਸ- ਸਾਰਿਆਂ ਨੂੰ ਹੈਲੋ ਕਰੋ। ਹਾਂ, ਹੁਣ ਸਾਰਿਆਂ ਦੀ ਬਣਾ ਲਈ ਹੈ ਉਹਨੇ ਪੂਰੀ ਵੀਡੀਓ ਬਣਾ ਕੇ ਨਾ। ਇੱਧਰ ਬਣਦੇ ਪਏ ਆ ਮੱਕੀ ਵਾਲੇ ਪ੍ਰਸ਼ਾਦੇ। ਇੰਨਾ ਰਸ਼ ਹੈ ਨਹੀਂ ਆ, ਇੰਨਾ ਕੀ ਰਸ਼ ਹੈ ਹੀ ਨਹੀਂਗਾ ਜੇ। ਰਸ਼ ਇੱਥੇ ਹੋਣਾ ਆ ਤੇਈ ਤਰੀਕ ਸ਼ਾਮਾਂ ਨੂੰ, ਤੇਈ ਸ਼ਾਮ ਨੂੰ ਰਸ਼ ਹੋਏਗਾ ਇੱਥੇ ਇੰਨਾ। ਵੈਸੇ ਅਸੀਂ ਕੱਲ ਵੀ ਆਵਾਂਗੇ, ਰੋਜ਼ ਆਇਆ ਕਰਾਂਗੇ ਮੈਂ ਤੇ ਡੈਡੀ। ਹੁਣ ਉੱਥੋਂ ਅਨੰਦਪੁਰੋਂ ਆ ਗਏ ਸੀ, ਹੁਣ ਚੱਲੇ ਆ ਮਾਰਕੀਟ 'ਚ। ਮੰਨੂ ਦੀ ਡਰੈਸ ਦੇਖਣੀ ਸੀਗੀ ਔਰ ਮੰਨੂ ਵੀ ਰੈਡੀ ਹੋ ਚੁੱਕੀ ਹੈ। ਇਧਰ ਮਿਹਰ ਵੀ ਹੈ ਨਾਲ। ਬਸ ਹੁਣ ਚੱਲੇ ਆ ਤੇ ਆ ਜਾਓ।
ਬਸ ਉਹ ਨਾਲ ਦੇ ਦੀਦੀ ਹਨ, ਇੱਧਰ ਦੀ ਹੀ ਨਿਕਲਦੇ ਆ, ਇੱਥੋਂ ਹੀ ਨਿਕਲ ਜਾਂਦੇ ਆ। ਮੇਰ ਚੱਪਲ ਦੀ ਆਵਾਜ਼ ਘੱਟ ਕਰ। ਤੁਰਨ ਲੱਗਿਆ ਚੱਪਲ ਐ ਘਸੀਟਦਾ ਆ ਨਾ, ਗੁੱਸਾ ਬੜਾ ਚੜਦਾ ਆ। ਇੱਥੋਂ ਦੀ ਹੀ ਰਸਤਾ ਆ, ਇੱਥੋਂ ਨਿਕਲ ਜਾਣਾ ਅਸੀਂ। ਇੱਥੇ ਉੱਪਰ ਆ ਗਏ ਆ ਮੰਨੂ ਦੀ ਡਰੈਸ ਦੇਖਣ। ਦੇਖੋ ਹੁਣ ਇਹਦਾ ਸਾਈਜ਼ ਮਿਲਦਾ ਹੈ ਕਿ ਨਹੀਂ। ਦੇਖਦੇ ਪਏ ਆ ਡਰੈਸ। ਇਹਦਾ ਤੇ ਸਾਰੀਆਂ ਡਰੈਸਸ ਦੇਖੀਆਂ ਆ, ਹੁਣ ਦੇਖੋ ਕਿਹੜੀ ਪਸੰਦ ਆਏ ਆ ਮੰਨੂ ਦੀ ਡਰੈਸ। ਜੇ ਇੱਥੋਂ ਮਿਲ ਜੇ ਸੂਟ, ਕਹਿੰਦੀ ਮੰਮੀ ਲੈ ਕੇ ਸਟਿਚ ਕਰਾ ਲੈਂਦੀ ਆ। ਮੈਂ ਕਿਹਾ ਚਲੋ ਦੇਖਦੇ ਆ। ਆ ਦੇਖੋ ਕਿੰਨਾ ਸੋਹਣਾ ਸਜਾਇਆ ਗੁਰਦੁਆਰਾ ਸਾਹਿਬ। ਅਸੀਂ ਆਪਣੇ ਕੁਆਟਰ 'ਚ ਆ ਤੇ
ਇੰਨਾ ਸੋਹਣਾ ਸਜਾਇਆ ਹੋਇਆ ਨਾ ਪੁਰਾਣਾ।
ਜਿਉਂ ਜਿਉਂ ਹਨੇਰਾ ਹੋਏਗਾ, ਤਿਉਂ ਤਿਉਂ ਹੋਰ ਵੀ ਸੋਹਣਾ ਲੱਗਣਾ ਆ। ਅਸੀਂ ਚੱਲੇ ਹਾਂ ਮਾੜਾ ਜਿਹਾ ਮਾਰਕੀਟ, ਕਿਉਂਕਿ ਮੰਨਤ ਦੇ ਸੂਟ ਦੇ ਨਾਲ ਬੈਂਗਲਸ, ਈਅਰਿੰਗ ਵਗੈਰਾ ਲੈਣੀਆਂ ਹੈ।
ਬਾਹਰ ਚਲ ਗਈਆਂ, ਇੱਧਰ ਆ, ਤਾਲਾ ਲੱਭ ਕੇ ਦੇ।
ਤੇ
ਉਹਦੇ ਨਾਲ ਸੂਟ ਲੱਗਣਾ ਅੱਜ ਲਿਆ।
ਹੂੰ
ਇੱਕ ਵਾਈਟ ਕਢਾਈ ਨਾ। ਥੋੜਾ ਆ ਥੋੜਾ ਕਲਰ ਨਹੀਂ, ਕਿਆ ਕਲਰ ਹੈ?
ਬਸ ਬਸ।
ਮੈਂ ਕਿਹੜਾ ਕਲਰ ਹੈ? Sky blue.
ਚਲੋ ਚੱਲੀਏ। ਦੇਖੋ ਅੱਜ ਰਸ਼ ਦੇਖੋ ਤੁਸੀਂ ਹੋਲੇ ਕਰਕੇ। ਚੱਲ ਚਲੋ ਚਲੋ ਚਲੋ। ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਗੁਰਦੁਆਰਾ ਸਾਹਿਬ। ਵਾਹਿਗੁਰੂ ਸੱਚੇ ਪਾਤਸ਼ਾਹ, ਕਿੱਡਾ ਸੋਹਣਾ ਲੱਗਦਾ ਪਿਆ ਹੈ। ਚਲੋ। ਅੱਜ ਫਿਰ ਆ ਗਏ ਹਾਂ ਅਸੀਂ ਭੂਰੀ ਵਾਲਿਆਂ ਦੇ ਦਰਸ਼ਨ ਕਰਨ, ਔਰ ਅੱਜ ਕੱਲ੍ਹ ਨਾਲੋਂ ਵੀ ਜ਼ਿਆਦਾ ਰਸ਼ ਹੈ ਇੱਥੇ।